ਅੰਦਰ ਭਰਾ ਦੇ ਹੋ ਗਏ ਸੀ ਮੱਛਰ ਮੁੱਛਰ, ਜਿਵੇਂ ਆਪਾਂ ਕਮਰੇ 'ਚ ਵੀ ਮਾਰ ਸਕਦੇ ਹਾਂ ਮਤਲਬ।
ਆਰਾਮ ਨਾਲ, ਡੀਜ਼ਲ ਹੀ ਹੈ, ਇਹਦੇ ਵਿੱਚ ਕਿਹੜਾ ਕੋਈ ਦਵਾਈ ਹੈ।
ਓਕੇ, ਲਓ ਬਾਈ, ਆਹ ਕਰੋ ਚੈੱਕ ਬਾਈ, ਲੈ। ਆਹ ਤੁਹਾਡੇ ਸਾਹਮਣੇ ਆ ਬਾਈ, ਧੂੰਆਂ ਧੂੰਆਂ ਕਰ ਰੱਖਿਆ ਆਪਣੇ ਭਰਾ ਨੇ। ਅੱਛਾ।
ਬਹੁਤ ਵਧੀਆ ਫਾਇਦੇਮੰਦ ਚੀਜ਼ ਹੈ ਜੀ। ਜਿਵੇਂ ਅੱਜ ਕੱਲ੍ਹ ਹਰ ਤੁਹਾਨੂੰ ਜਾਨਵਰ ਬਹੁਤ ਆ ਰਹੇ ਨੇਗੇ।
ਹਾਂ।
ਤੁਸੀਂ ਦੇਖਦੇ ਹੋ ਸੁੱਸਰ, ਅੱਜ ਬਾਰਿਸ਼ ਦਾ ਮੌਸਮ ਆ, ਝਾੜ ਸੁੱਸਰ ਬਾਹਲਾ ਹੋ ਜਾਂਦਾ ਅੱਜ ਦੇ ਟਾਈਮ ਦੇ ਵਿੱਚ।
ਲਓ ਬਾਈ।
ਕਿੰਨਾ ਘਾਹ ਵਾ।
ਉਹ ਤੇਰੀ।
ਭੈਣ ਦੀ।
ਅੱਛਾ, ਇਹ ਵੱਧ ਕਾਮਯਾਬ ਹੈ ਬਾਈ।
ਇਹ ਬਿਜਲੀ ਵਾਲਾ।
ਲਓ ਬਾਈ, ਤੁਹਾਡੇ ਸਾਰਿਆਂ ਵਾਸਤੇ ਅੱਜ ਇੱਕ ਨਵੀਂ ਚੀਜ਼ ਲੈ ਕੇ ਆਇਆ। ਆਹ ਕਰੋ ਚੈੱਕ, ਭਾਵੇਂ ਖੇਤਾਂ 'ਚ ਘਰ ਹੈ ਕਹਿੰਦਾ, ਭਾਵੇਂ ਕਿਸੇ ਆਪਣੇ ਭਰਾ ਦਾ ਫਾਰਮ ਫੂਰਮ। ਬਸ ਮੇਰੇ ਵੀਰ, ਉਰਾ ਗੁੱਗਰਾ ਲਾ ਦੇ।
ਡਰਾਈ ਦਿੱਤਾ।
ਔਰ ਪਹਿਲਾਂ ਤਾਂ ਮੇਰੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਪਣੇ ਭਰਾ ਕੋਲ ਪਹੁੰਚੇ ਹਾਂ ਅਹਿਮਦਗੜ੍ਹ ਦੇ ਵਿੱਚ, Harvest Indian Farm Agro Engineer ਤੇ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਰਾ।
Welcome ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਮੇਰੇ ਵੀਰ ਭਰਾਵਾਂ।
ਤੇ ਧੂੰਆਂ ਇੱਧਰ ਮਤਲਬ ਜ਼ਿਆਦਾ ਹੋ ਗਿਆ ਨਾ?
ਜ਼ਿਆਦਾ ਹੋ ਗਿਆ।
ਥੋੜਾ ਜਿਹਾ ਬਾਹਰ ਆ ਕੇ ਵੀਡੀਓ ਬਣਾਈਏ।
ਆਜੋ, ਆਜੋ, ਆਜੋ।
ਲੈ ਮੇਰੇ ਵਰ ਕਿਆ ਮਸ਼ੀਨ ਜੀ ਮਾੜੀ ਜੀ ਪਰਾਂ ਕਰ ਲੈ। ਆਪਾਂ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ। ਤੇ ਦੱਸਿਓ ਵੀਰੇ ਇੱਕ ਵਾਰੀ ਕਰ ਦਿਓ ਇੰਟਰੋਡਿਊਸ, ਕਿੱਥੇ ਪੈਂਦਾ ਹੈ?
ਇਹ ਅਹਿਮਦਗੜ੍ਹ ਮੰਡੀ ਪੈਂਦਾ ਜੀ ਆਪਾਂ ਨੂੰ, ਅਹਿਮਦਗੜ੍ਹ ਮੰਡੀ, ਜਗੇੜਾ ਰੋਡ, ਡਿਸਟ੍ਰਿਕਟ ਆਪਾਂ ਨੂੰ ਲੁਧਿਆਣਾ ਪੈਂਦਾ ਵਾ।
ਹਾਂਜੀ।
ਇਹ ਆਪਣਾ ਐਡਰੈਸ ਹੈਗਾ ਜੀ, ਆਹ ਦੇਖ ਸਕਦੇ ਹੋ ਜਗੇੜਾ ਰੋਡ ਹੈ ਇਹ।
ਹਾਂਜੀ।
ਨਵੀਂ ਦਾਣਾ ਮੰਡੀ ਨੇੜੇ ਪੈਂਦੀ ਹੈ, ਲੁਧਿਆਣਾ ਮਲੇਰਕੋਟਲਾ ਰੋਡ ਹਾਈਵੇ ਤੋਂ ਅੱਧਾ ਕਿਲੋਮੀਟਰ ਅੰਦਰ ਹੈ।
ਠੀਕ ਹੈ ਜੀ, ਬਾਕੀ ਆ ਬੋਰਡ ਭਰਾ ਹੋਰਾਂ ਦਾ ਹੈਗਾ ਹੀ ਆ।
ਬਸ ਗ੍ਰੀਨਵੁੱਡ ਢਾਬਾ ਤੁਹਾਨੂੰ ਸਾਰੇ ਬੰਦੇ ਨੂੰ, ਭਰਾ ਨੂੰ ਅੱਜ ਕੱਲ੍ਹ ਬਹੁਤ ਫੇਮਸ ਆ, ਉੱਥੇ ਆ ਕੇ ਸਾਨੂੰ ਫੋਨ ਕਰ ਦਿਓ, ਅੱਧਾ ਕਿਲੋਮੀਟਰ ਸਾਡਾ ਬੰਦਾ ਵੀ ਖੁਦ ਆ ਕੇ ਲੈ ਜਾਊਗਾ ਤੁਹਾਨੂੰ।
ਸਕਰੀਨ ਤੇ ਆਪਾਂ ਨੰਬਰ ਚਲਾ ਦਾਂਗੇ। ਆਪਾਂ ਨਾ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਇਹ ਦਿਖਾਵਾਂਗੇ ਜਿਹੜੀਆਂ ਰੋਜ਼ਾਨਾ ਲਾਈਫ ਦੇ ਵਿੱਚ ਕੰਮ ਆਉਂਦੀਆਂ।
ਕੰਮ ਆਉਣ ਵਾਲੀਆਂ ਨੇ।
ਸਭ ਤੋਂ ਪਹਿਲਾਂ ਤਾਂ ਉਹੀ ਦਿਖਾਣੀ ਪਊ ਆਪਾਂ ਨੂੰ, ਅੰਦਰ ਜਾਣਾ ਪਊ ਦੁਬਾਰਾ। ਆ ਜਾਓ।
ਆ ਜਾਓ।
ਲਓ ਬਾਈ, ਸਭ ਤੋਂ ਪਹਿਲਾਂ ਤੁਹਾਨੂੰ ਚੀਜ਼ ਦਿਖਾਈ ਆਪਾਂ, ਮੱਛਰ ਮੱਖੀਆਂ ਫਾਰਮ ਹੈ ਕਿਸੇ ਦਾ ਜਾਂ ਘਰਾਂ ਦੇ ਆਲੇ ਦੁਆਲੇ ਮਾਰਨਾ ਹਨਾ ਬਾਈ।
ਉਹ ਦੇਖੋ ਭਰਾ ਨੇ ਅੰਦਰ ਧੂੰਆਂ ਹੀ ਧੂੰਆਂ ਕਰਤਾ।
ਕਿੱਧਰ ਵਗ ਗਿਆ ਉਹ? ਅੰਦਰ ਲੱਗ ਰਿਹਾ ਮਾਰਨ ਬਾਈ। ਆ ਜਾਓ, ਆਓ ਦੇਖਾ, ਕੈਮਰਾਮੈਨ ਤੁਸੀਂ ਅੱਗੇ ਜਾਓ।
ਆ ਜਾਓ ਜੀ।
ਤੇ ਤੁਸੀਂ ਕਹੋਗੇ ਸਾਨੂੰ ਲਵੋਂ ਨਹੀਂ ਦਿਖਾਇਆ।
ਭਰਾ ਨੂੰ
ਉਹ ਦਿਖਾਓ ਅੰਦਰ ਭਰਾ ਦੇ ਹੋ ਗਏ ਸੀ ਮੱਛਰ ਮੁੱਛਰ, ਜਿਵੇਂ ਆਪਾਂ ਕਮਰੇ 'ਚ ਵੀ ਮਾਰ ਸਕਦੇ ਹਾਂ ਮਤਲਬ।
ਆਰਾਮ ਨਾਲ, ਡੀਜ਼ਲ ਹੀ ਹੈ, ਇਹਦੇ ਵਿੱਚ ਕਿਹੜਾ ਕੋਈ ਦਵਾਈ ਹੈ।
ਓਕੇ, ਲਓ ਬਾਈ, ਆਹ ਕਰੋ ਚੈੱਕ ਬਾਈ, ਲੈ। ਆਹ ਤੁਹਾਡੇ ਸਾਹਮਣੇ ਆ ਬਾਈ, ਧੂੰਆਂ ਧੂੰਆਂ ਕਰ ਰੱਖਿਆ ਆਪਣੇ ਭਰਾ ਨੇ। ਅੱਛਾ, ਇਹਨੂੰ ਸਭ ਤੋਂ ਪਹਿਲਾਂ ਤਾਂ ਕਹਿੰਦੇ ਕੀ ਨੇਗੇ?
ਇਹਨੂੰ ਮਿੰਨੀ ਫੌਗਿੰਗ ਮਸ਼ੀਨ ਕਹਿੰਦੇ ਆ।
ਮਿੰਨੀ ਫੌਗਿੰਗ ਮਸ਼ੀਨ, ਠੀਕ ਹੈ ਜੀ। ਤੇ ਕੀ ਸਿਸਟਮ ਹੈ, ਕਿੰਨੇ ਦੀ ਪਊ? ਲੈ ਵੀਰੇ, ਬੰਦ ਕਰਕੇ ਇੱਕ ਵਾਰੀ ਲਵੇ ਲਿਆ, ਇੱਕ ਵਾਰੀ ਆਪਾਂ ਸਾਰੇ ਆਪਣੇ ਭਰਾਵਾਂ ਨੂੰ ਇਹਦੇ ਦਰਸ਼ਨ ਕਰਾਈਏ। ਲਓ ਬਾਈ, ਆਹ ਭਾਈ ਦੇ ਹੱਥ 'ਚ ਆਪਣੇ ਭਰਾ ਦੇ। ਗਰਮ ਹੈ?
ਨਹੀਂ, ਨਹੀਂ।
ਅੱਛਾ, ਠੰਡੀ ਹੈ।
ਹਾਂਜੀ, ਹਾਂ।
ਇੱਧਰ ਨੂੰ ਆ ਜਾਓ, ਆ ਜਾਓ, ਇੱਧਰ ਨੂੰ ਦਿਖਾ ਦਿਓ।
ਅੱਛਾ, ਇਹ ਦੱਬ ਕੇ ਚੱਲ ਪੈਂਦੀ ਹੈ ਹਨਾ?
ਹਾਂਜੀ।
ਬਸ। ਅੱਛਾ, ਸਿੱਧਾ ਸਿੰਪਲ ਜਿਹਾ ਜੁਗਾੜ ਜਿਹਾ ਹੈ, ਮਿੰਨੀ ਫੌਗਿੰਗ ਮਸ਼ੀਨ।
ਤੁਸੀਂ ਇੱਕ ਵਾਰੀ ਦੱਬ ਕੇ ਦੇਖੋ, ਸੁੱਚ ਹੀ ਦੱਬਣੀ ਹੈ ਬਸ।
ਨਾ, ਨਾ।
ਦੱਬੋ, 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 ਕੋਈ ਨਹੀਂ ਮਾਂ, ਕੋਈ ਦਿੱਕਤ ਨਹੀਂ।
ਮੈਂ ਨਹੀਂ ਮੇਰੇ ਵੀਰ, ਮੈਨੂੰ ਪਤਾ। ਦਿਖਾ, ਚੱਕ ਬੰਦ ਕਰਤੀ ਹੁਣ ਤਾਂ।
ਅੱਛਾ, ਬੰਦ ਕਰਤੀ ਭਰਾ ਨੇ।
ਕਿੰਨੇ ਦੀ ਦਵਾਂਗੇ ਆਪਾਂ ਇਹ?
ਇਹ ਆਪਾਂ ਸਿਰਫ ਖੁੱਲ੍ਹਾ ਚੈਲੰਜ ਆ ਪੰਜਾਬ ਦਾ, 7500 ਰੁਪਏ ਦੇ ਵਿੱਚ ਆਲ ਓਵਰ ਇੰਡੀਆ ਡਿਲੀਵਰੀ ਫ੍ਰੀ ਦਵਾਂਗੇ।
ਪਹੁੰਚ ਫ੍ਰੀ ਆ, 7500 ਰੁਪਏ ਦਾ ਪ੍ਰੋਜੈਕਟ ਜਿਹਾ ਬਣ ਜੂ, ਡੀਜ਼ਲ ਜਿਹਾ ਪੈਂਦਾ, ਪਾਣੀ ਪੈਂਦਾ, ਇੱਕ ਆ ਸਿਲੰਡਰ ਨਾਲ ਗੈਸ ਹੈ।
ਗੈਸ ਆ। ਬਿਲਕੁਲ।
ਆ ਤੁਸੀਂ ਮਸ਼ੀਨ ਲੈ ਸਕਦੇ ਹੋ, ਲੈ
ਜੇ ਮੇਰਾ ਵੀਰਾ ਕੋਈ ਇਹਨੂੰ ਵੀਡੀਓ ਨੂੰ ਆਪਣੀ ਨੂੰ ਲਾਈਕ ਤੇ ਸ਼ੇਅਰ ਕਰਕੇ ਆਊਗਾ, ਉਹਦੇ ਵਾਸਤੇ ਆਪਾਂ ਦੋ ਕੈਨਾਂ ਫ੍ਰੀ।
ਹਾਂ, ਓਕੇ, ਦੋ can free ਦੇ ਦਾਂਗੇ। ਲਾ ਹੋਰ ਦੱਸੋ, ਪਹਿਲੀ ਚੀਜ਼ ਦਿਖਾਈ ਹੈ ਤੁਹਾਨੂੰ, ਦੋ ਤਿੰਨ ਚੀਜ਼ਾਂ ਮੈਂ ਜੋ ਹੋਰ ਦਿਖਾ ਦਿੰਦਾ।
ਸਭ ਤੋਂ ਪਹਿਲਾਂ ਆਪਾਂ ਆਪਣਾ ਦਿਖਾਈਏ ਬੈਟਰੀ ਵਾਲਾ ਯੰਤਰ।
ਹਾਂਜੀ, ਜ਼ਰੂਰ, ਲਿਆਓ ਜੀ।
ਆ ਜਾਓ ਬਾਈ, ਉਹ ਬਾਹਰ ਹੀ ਹੈ।
ਗਰਾਸ ਕਟਰ।
ਹਾਂ, ਇੱਕ ਉਹ ਦਿਖਾ ਦਿਓ ਤੇ ਇੱਕ ਆਪਣਾ ਹੈਗਾ ਸੀ ਬਿਜਲੀ ਵਾਲਾ ਚੱਲਣ ਵਾਲਾ।
ਬੋਰ ਚੱਕ ਲੈ। ਹਾਂਜੀ
ਲਓ ਬਾਈ, ਇੱਕ ਮਿੰਟ ਮਿੰਟ ਮੇਰੇ ਵੀਰ, ਲੱਤ ਲੁੱਤ ਤੇ ਨਾ ਚਲਾ ਦੀ, ਇਹਦੀ ਤਾਰ ਪਾ ਲਾ। ਇੱਕ ਤਾਂ ਕਹਿੰਦਾ ਜੀ ਬੰਦੂਕਾਂ ਵਾਸਤੇ ਲਾਇਸੈਂਸ ਦੀ ਲੋੜ ਪੈਂਦੀ ਹੈ।
ਬਾਬਾ ਆ ਗਈ। ਆ ਦੇਖੋ, ਇੱਕ ਬੈਟਰੀ ਵਾਲਾ, ਇੱਕ ਦੂਜਾ।
ਲਾ ਬਾਈ, ਇਹਦੇ ਵਾਸਤੇ ਤੁਹਾਨੂੰ ਲਾਇਸੈਂਸ ਦੀ ਲੋੜ ਨਹੀਂ ਪੈਣੀ।
ਨਾ ਜੀ ਨਾ, ਦੇਖੋ RPM ਹੀ ਬਹੁਤ ਨੇ ਇਹਨਾਂ ਦੇ।
ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਗਰਾਸ ਕੱਟ ਕੇ ਦਿਖਾਉਂਦੇ ਆ, ਗਰਾਸ ਤੇ ਟਾਹਣੀ ਦੀ ਛਟਾਈ ਛਟੂਈ ਜ਼ਿਲ੍ਹਾ ਬਾਈ।
ਜ਼ਰੂਰ ਜ਼ਰੂਰ।
ਇਹਦੀ ਤਾਰ ਤੂਰ ਲਾ ਲਓ ਇੰਨੇ ਤੁਸੀਂ ਹਨਾ, ਇੰਨੇ ਅਸੀਂ ਉਹਦਾ ਕਰਾ ਦਈਏ।
ਲੋ ਜੀ, ਲੱਗ ਗਈ।
ਤੇ ਮੈਂ ਇਹਨੂੰ ਚਲਾਉਣਾ ਜੀ ਅੱਜ।
ਆ ਲੋ, ਲੋ ਜੀ ਲੋ, ਚਲਾਓ ਭਰਾ।
ਆ ਨੀਚੇ ਗਰਾਸ ਦਿਖਾ ਦੇ ਪਹਿਲਾਂ ਤਾਂ। ਹੁਣ ਇਹਦੇ ਦੋ ਕੰਮ ਨੇ। ਆਹ ਕੱਟੋ ਗਰਾਸ, ਲਓ ਬਾਈ, ਕਿਆ ਮਰਜੀ
ਚੰਗੀ ਤਰ੍ਹਾਂ ਸਾਫ਼ ਕਰ ਦਿੰਦਾ, ਮਿੱਟੀ ਤੱਕ ਪੜ ਦਿੰਦਾ ਜੀ।
ਚੱਕੋ ਬਾਈ। ਪਹਿਲਾ ਕੰਮ ਤਾਂ ਇਹ ਕੱਟ ਕੇ ਦਊਗਾ ਗਰਾਸ ਗਰੂਸ। ਵਧੀਆ ਯਾਰ, ਪਾਵਰ ਵਧੀਆ, ਬੈਟਰੀ ਬੂਟਰੀ ਲੱਗੀ ਹੋਈ ਹੈ। ਉਸ ਤੋਂ ਬਾਅਦ
ਕੋਈ ਬਿਜਲੀ ਦਾ ਝੰਜਟ ਨਹੀਂ ਹੈਗਾ।
ਜਿਵੇਂ ਆਪਾਂ ਤੂਤ ਤਾਂ ਛਾਂਗਣਾ ਹੁੰਦਾ ਕੋਈ ਤੂਤ, ਇਹ ਹੈਗਾ ਵਿਚਾਰਾ ਛੋਟਾ ਤੇ ਉਹ ਟਾਹਣੀ ਦਿਖਾਣੀ ਚੱਲ ਗਿਆ।
ਆਹ ਦੇਖੋ, ਆਹ ਤੂਤ ਹੈਗਾ।
ਆਜੋ ਪਰਲੇ ਪਾਸੇ ਸੜਕ ਤੇ ਆਜੋ ਜੀ, ਤੁਸੀਂ ਵੀ ਆਜੋ।
ਆ ਜਾਓ, ਆ ਜਾਓ,
ਜੇ ਮੈਂ ਨਾ ਆਪਣੇ ਬਾੜ ਬੂੜ ਜੀ ਜ਼ਿਆਦੇ ਹੋ ਜਾਂਦੀ, ਆਹੀ ਦਿਖਾ ਦੇ ਯਾਰ, ਐਡੀ ਦੂਰ ਕਾਹਨੂੰ ਜਾਣਾ ਯਾਰ, ਆਪਾਂ ਇੱਕ ਵਾਰੀ ਮਾੜਾ ਜਿਹਾ ਦਿਖਾਉਣੀ ਆ ਹਨਾ।
ਆਹੀ ਦਾ ਆਹੀ ਫੜ ਲਓ, ਜ਼ਰੂਰ ਦੂਰੀ ਜਾਣਾ।
ਲਓ ਬਾਈ,
ਲਓ, ਗਾਜਰ ਮੂਲੀ ਵਾਂਗ ਲਾਉਂਦਾ ਜੀ।
ਚੱਕੋ, ਆ ਸਾਰੀ ਸਫਾਈ ਮਿੰਟਾਂ 'ਚ ਕਰ ਲਓ, ਆਪਦੇ ਘਰ ਦੇ ਆਲੇ ਦੁਆਲੇ ਕਰਨੀ ਹੈ ਕਾਸੇ ਵੀ ਚੀਜ਼ ਦੀ।
ਲਓ,
ਲਓ ਬਾਈ,
ਬਹੁਤ ਵਧੀਆ ਫਾਇਦੇਮੰਦ ਚੀਜ਼ ਹੈ ਜੀ। ਜਿਵੇਂ ਅੱਜ ਕੱਲ੍ਹ ਹਰ ਤੁਹਾਨੂੰ ਜਾਨਵਰ ਬਹੁਤ ਆ ਰਹੇ ਨੇਗੇ, ਤੁਸੀਂ ਦੇਖਦੇ ਹੋ ਸੁੱਸਰ, ਅੱਜ ਬਾਰਿਸ਼ ਦਾ ਮੌਸਮ ਆ, ਝਾੜ ਸੁੱਸਰ ਬਾਹਲਾ ਹੋ ਜਾਂਦਾ ਅੱਜ ਦੇ ਟਾਈਮ ਦੇ ਵਿੱਚ।
ਹਾਂ ਲਓ ਬਾਈ, ਐਵੇਂ ਕੱਟ ਲਓ ਹੈ ਕੁਛ ਮਰਜ਼ੀ ਮਤਲਬ।
ਬਿਲਕੁਲ ਉੱਚੀ ਚੀਜ਼ ਵੀ ਚੱਕ ਸਕਦਾ।
ਅੱਛਾ
ਦੇਖੋ ਐਡਜਸਟਮੈਂਟ ਵੀ ਆ, ਇਹਨੂੰ ਖੋਲ, ਆ ਦੇਖੋ, ਆ ਖੋਲ ਕੇ ਤੁਸੀਂ ਇਹਨੂੰ ਨੀਵਾਂ ਕਰਨਾ ਨੀਵਾਂ ਕਰ ਲਓ,
ਇੱਕ ਮਿੰਟ, ਬੰਦ ਹੋ ਜਾਣ ਦਿਓ ਜੀ। ਓਕੇ,
ਵੱਡਾ ਕਰਨਾ ਵੱਡਾ ਕਰ ਲਓ, ਨੀਚੋਂ ਵੀ ਘੁੰਮਦਾ।
ਉਹ ਨੀਚੋਂ ਵੀ ਘੁੰਮ ਜਾਂਦਾ ਨਾ ਉਹ, ਘੁਮਾਇਓ ਸਿੱਧਾ ਕਰਿਓ।
ਤੇ ਆਹ ਦੇਖੋ, ਜਿਵੇਂ ਹੁਣ ਆਪਾਂ ਸਿੱਧਾ ਜੇ ਕੋਈ ਦਿੱਕਤ ਆ, ਇਹਨੂੰ ਆਪਾਂ ਅੱਗੇ ਪਿੱਛੇ ਵੀ ਘੁਮਾ ਸਕਦੇ ਹਾਂ।
ਆਲਾ ਵੀ ਆ ਕੇ ਦਿਖਾਈ ਇੱਕ ਵਾਰੀ।
ਲਓ, ਜਿੱਦਾਂ ਮਰਜ਼ੀ।
ਲਾ ਅੱਛਾ, ਸਿੱਧਾ ਰੱਖਿਓ ਇਹਨੂੰ, ਸਿੱਧਾ ਹੋ ਗਿਆ ਹੁਣ ਇਹ।
ਲਓ,
ਹੁਣ ਆਪਣਾ ਕਟਾਈ ਛਟਾਈ ਕਰਨੀ ਹੈ ਐਵੇਂ ਚੱਕ ਕੇ, ਕਿਵੇਂ ਮਰਜ਼ੀ ਕੱਟ ਵੱਢ ਦੋ ਇਹਨੂੰ।
ਟਾਹਣੀਆਂ ਕੱਟਣੀਆਂ।
ਇਹਨੂੰ ਕਹਿੰਦੇ ਕੀ ਨੇ ਪਹਿਲਾਂ ਤਾਂ?
ਇਹਨੂੰ ਕਹਿੰਦੇ ਨੇ ਇਲੈਕਟ੍ਰਿਕ ਗਰਾਸ ਟ੍ਰਿਮਰ ਔਰ ਬ੍ਰਸ਼ ਕਟਰ।
ਠੀਕ ਹੈ ਜੀ। ਤੇ ਇਹਦੇ ਨਾਲ ਸਮਾਨ ਕੀ ਮਿਲਦਾ ਹੈਗਾ ਇਹਦੇ ਨਾਲ?
ਇਹਦੇ ਨਾਲ ਤੁਹਾਨੂੰ 4 ਬਲੇਡ ਮਿਲਣਗੇ ਜੀ, 2 ਬੈਟਰੀਆਂ ਮਿਲਣਗੀਆਂ।
ਹਾਂਜੀ, ਓਕੇ।
ਤੁਹਾਨੂੰ ਮੈਂ ਸਮਾਨ ਦਿਖਾਉਣਾ ਜੀ ਸਾਰਾ ਇਹਦਾ।
ਲਓ ਬਾਈ, ਸਮਾਨ ਆਪਾਂ ਮੰਗਾ ਲੈਂਦੇ ਆ, ਇਹਨੂੰ ਆਪਾਂ ਰੱਖ ਦਿੰਦੇ ਆ ਸਾਈਡ ਤੇ।
ਹਾਂਜੀ ਹਾਂਜੀ ਹਾਂਜੀ,
ਤੇ ਚੀਜ਼ਾਂ ਮਿੱਤਰੋ ਘੈਂਟ ਆਈਆਂ, ਬਹੁਤ ਕੁਝ ਨਵਾਂ ਆ ਗਿਆ ਮਾਰਕੀਟ ਦੇ ਵਿੱਚ ਹਨਾ, ਤੁਹਾਨੂੰ ਪਤਾ ਹੀ ਹੈ। ਤੇ ਮੰਗਾਉਂਗੇ ਜੀ ਸਮਾਨ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਆ ਗਿਆ ਭਰਾ ਲੈ ਕੇ।
ਲਓ ਬਾਈ, ਆ ਜਾ ਭਰਾ ਮੇਰੇ ਲੈ ਕੇ। ਇੱਕ ਵਾਰੀ ਤੁਹਾਨੂੰ ਇੱਕ ਜੁਗਾੜ ਤੁਹਾਨੂੰ ਹੋਰ ਦਿਖਾਣਾ, ਇੱਕ ਹੋਰ ਆਪਣੇ ਕੋਲ।
ਆਹ ਟੂਲ ਕਿੱਟ ਹੈ, ਆ ਪਿਆ ਪਤਾ ਬਲੇਡ ਪਿਆ, ਆ ਜਾਓ। ਦੇਖੋ ਜੀ, ਇਹਦੇ ਨਾਲ ਇੱਕ ਬਲੇਡ ਆ ਗਿਆ ਜੀ, ਇੱਕ ਉਹਦੇ ਵਿੱਚ ਪਾਇਆ ਹੋਇਆ, ਇੱਕ ਉਹਦੇ ਨਾਲ ਐਕਸਟਰਾ ਫ੍ਰੀ ਹੈ ਜੀ।
ਲਓ ਬਾਈ, ਆਹ ਕੁਛ ਆ ਗਿਆ ਹੈ। ਠੀਕ ਹੈ,
ਆ ਜਿਵੇਂ ਘਾਹ ਕੱਟਣਾ ਲੌਂਜ ਦੇ ਵਿੱਚ ਤੇ ਬੱਟਾਂ ਬੁੱਟਾਂ ਵਾਸਤੇ ਵੀ, ਆ ਜਿਵੇਂ ਬੱਟਾਂ ਵਾਲਾ ਆ ਗਿਆ ਜੀ।
ਐਕਸਟਰਾ ਮਿਲੂਗਾ। ਹਾਂ ਠੀਕ ਹੈ।
ਜਿਵੇਂ ਕਿਸੇ ਨੇ ਬੱਟਾਂ ਬੁੱਟਾਂ, 3 ਕਟਰ, ਇੱਕ ਪਾਇਆ, 4, 2 ਬੈਟਰੀ, ਇੱਕ ਉਹਦੀ ਪਾਈ, ਇੱਕ ਫ੍ਰੀ ਦਵਾਂਗੇ।
ਅੱਛਾ, ਤਿੰਨ ਕਟਰ ਮਿਲਣਗੇ, ਚਾਰ ਕਟਰ, ਦੋ ਬੈਟਰੀਆਂ। ਅੱਛਾ, ਸੇਫਟੀ ਵਾਸਤੇ।
ਨਾਲ ਇਹਦੇ ਗੋਗਲਸ ਆ ਗਿਆ ਸੇਫਟੀ ਵਾਸਤੇ। ਸਭ ਤੋਂ ਪਹਿਲਾਂ ਆਪਾਂ ਵੀਰ ਭਰਾ ਦਾ ਸਭ ਤੋਂ ਪਹਿਲਾਂ ਸੇਫਟੀ ਦਾ ਧਿਆਨ ਰੱਖਣਾ ਵਾ ਕਿ ਕੋਈ ਚੀਜ਼ ਅੱਖ 'ਚ ਨਾ ਲੱਗੇ, ਉਹਦੇ ਵਾਸਤੇ ਗੋਗਲ ਲਓ।
ਠੀਕ ਹੈ ਜੀ।
ਗੋਗਲ ਲਗਾ ਕੇ ਵੀਰ ਭਰਾ ਬਣ ਕੇ ਸਾਰੇ ਚਲਾਇਓ, ਨਾਲ ਗਲਵਜ਼ ਆ ਗਏ, ਕਿਉਂਕਿ ਤੁਹਾਨੂੰ ਪਤਾ ਨਹੀਂ ਜਦੋਂ ਆਪਾਂ ਵੱਢਣ ਜਾਂਦੇ ਆ, ਕੋਈ ਜਾਨਵਰ ਹੱਥ ਤੇ ਵੀ ਕੁਝ ਵੀ ਹੋ ਸਕਦਾ ਵਾ। ਤੇ ਨਾਲ ਚਾਰਜਰ 12 ਵੋਲਟ ਦਾ ਤੇ ਨਾਲ ਇਹਦੇ ਬੈਲਟਾਂ।
ਲਓ ਬਾਈ।
ਸਾਰੀ ਅਸੈਸਰੀ ਕੰਪਲੀਟ ਕਿੱਟ ਦਊਂਗਾ।
ਇਹਦੇ ਨਾਲ ਮਿਲ ਜੂ ਇਹ?
ਬਿਲਕੁਲ।
ਕਿਸੇ ਨੇ ਮੰਗਵਾਉਣਾ ਹੈ, ਕਿੰਨੇ ਚ ਪਹੁੰਚ ਕਰਕੇ ਦੇ ਦਾਂਗੇ ਇਹਨੂੰ?
ਇਹ ਆਪਾਂ ਸਿਰਫ 7500 ਰੁਪਏ ਦੇ ਵਿੱਚ ਆਲ ਓਵਰ ਇੰਡੀਆ ਡਿਲੀਵਰੀ ਫ੍ਰੀ ਦੇ ਦਾਂਗੇ।
ਲਓ ਜੀ, 7500 ਰੁਪਏ ਦੇ ਵਿੱਚ ਆ ਸਾਰਾ ਕੁਝ, ਪਹੁੰਚ ਦੇ ਪੈਸੇ ਨਹੀਂ ਦੇਣੇ, ਡਿਲੀਵਰੀ ਫ੍ਰੀ ਹੈ, ਮਿਲ ਜੂਗਾ। ਹੁਣ ਇੱਕ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ।
ਜਿਹੜਾ ਕੋਈ ਆਪਣੀ ਵੀਡੀਓ ਤੇ ਚੈਨਲ ਨੂੰ ਲਾਈਕ ਕਰਕੇ ਆਊਗਾ, ਉਹਦੇ ਵਾਸਤੇ ਆਪਾਂ 5% ਹੋਰ ਵੀ ਲੈਸ ਕਰ ਦਾਂਗੇ।
ਡਿਸਕਾਊਂਟ ਦੇ ਦਾਂਗੇ ਹੈਂ?
ਡਿਸਕਾਊਂਟ ਦੇ ਦਾਂਗੇ।
ਵੱਡੇ ਵਾਲਾ। ਲੈ ਬਾਈ, ਆਹਾ ਆ ਗਿਆ ਆਪਣਾ।
ਠੀਕ ਹੈ।
ਲਓ ਬਾਈ।
ਆ ਵੀਰੇ ਕਹਿੰਦਾ ਮੈਂ ਤੁਹਾਨੂੰ ਡੈਮੋ ਲੈ ਕੇ ਦਿਖਾਉਣਾ ਮੈਂ ਇਹਦੀ।
ਲਓ ਬਾਈ। ਹੁਣ ਆ ਹੈਗਾ ਗਾ ਕੱਲਾ ਗਰਾਸ ਕਟਰ, ਇਹ ਜਮੀ ਸਸਤਾ ਜਿਹਾ ਪੈ ਜਾਂਦਾ। ਇਹ ਚੱਲਦਾ ਆਪਣਾ ਬਿਜਲੀ ਤੇ। ਦਿਖਾਓ ਵੀਰੇ, ਚਲਾ ਕੇ ਲੈ ਇੱਕ ਵਾਰੀ।
ਆ ਦੇਖੋ, ਆ ਕਿੰਨਾ ਘਾਹ ਵਾ।
ਉਹ ਤੇਰੀ!
ਭੈਣ ਦੀ।
ਅੱਛਾ, ਇਹ ਵੱਧ ਕਾਮਯਾਬ ਹੈ ਬਾਈ।
ਇਹ ਬਿਜਲੀ ਵਾਲਾ।
ਇਹ ਤਾਂ ਬਾਈ ਜਿਵੇਂ ਆਪਾਂ ਵੱਟਾਂ ਬੁੱਟਾਂ ਖੁਰਚਦੇ ਆ, ਮੈਂ ਕਹਿੰਦਾ ਕੰਮ ਮਰਜ਼ੀ ਘੁਮਾਈ ਫਿਰੀ ਚੱਲੇ, ਜੇ ਲਾਈਟ ਦਾ ਪ੍ਰਬੰਧ ਹੈਗਾ।
ਜੇ ਲਾਈਟ ਦਾ ਪ੍ਰਬੰਧ ਆ, ਜੇ ਲਾਈਟ ਦਾ ਨਹੀਂ ਹੈਗਾ ਫਿਰ ਉਹ ਉਸ ਤੋਂ
ਉਹ ਵਾਲਾ ਠੀਕ ਹੈ ਹਨਾ। ਲਓ ਬਾਈ, ਅੱਛਾ, ਇਹ ਕਿੰਨੇ ਦਾ ਪਊਗਾ ਆਪਾਂ ਨੂੰ?
ਇਹ ਆਲ ਓਵਰ ਇੰਡੀਆ ਦੇ ਵਿੱਚ ਸਾਲ ਦੀ ਗਾਰੰਟੀ ਹੈ ਇਹਦੀ, ਸਾਲ ਦੀ ਜ਼ਿੰਮੇਵਾਰੀ ਸਾਡੀ ਹੈ। 3500 ਰੁਪਏ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ ਡਿਲੀਵਰੀ ਦੇ ਦਾਂਗੇ।
ਲਓ ਵੀ, ਪਹੁੰਚ ਹੋ ਜੂ 3500 ਰੁਪਏ ਦੀ। ਬਾਕੀ ਸਕਰੀਨ ਤੇ ਭਰਾ ਹੋਰਾਂ ਦਾ ਨੰਬਰ ਚੱਲ ਰਿਹਾ ਹੈਗਾ। ਹੋਰ ਵੀ ਬਹੁਤ ਸਾਰੀਆਂ ਆਈਟਮਾਂ ਆਉਂਦੀਆਂ ਰਹਿੰਦੀਆਂ ਹੁੰਦੀਆਂ ਨੇਗੀਆਂ, ਆਪਾਂ ਵੀਡੀਓ ਬਣਾਉਂਦੇ ਰਹਾਂਗੇ, ਦੱਸਦੇ ਰਹਾਂਗੇ। ਬਾਈ ਕਿਸੇ ਭਰਾ ਨੇ ਵਿਜ਼ਿਟ ਕਰਨਾ, ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਸਕਰੀਨ ਚੱਲ ਰਿਹਾ।
ਕਰ ਦਿਓ।
ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਸ਼ੇਅਰ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ।